ਜਿਸਕਾ ਢਿੱਡ ਮੋਟਾ ਉਸਕਾ ਵੀ ਬੜਾ ਨਾਮ ਹੈ। ਉਹ ਭਰਾਵੋ, ਨਾਮ ਨੂਮ ਦਾ ਤਾਂ ਪਤਾ ਨਹੀਂ, ਪਰ ਤੇਰਾ ਢਿੱਡ ਜ਼ਰੂਰ ਮੋਟਾ। ਔਰ ਢਿੱਡ ਵੀ ਤੇਰਾ ਇੰਨਾ ਮੋਟਾ, ਇੰਨਾ ਮੋਟਾ, ਤੈਨੂੰ ਸ਼ਰਮ ਵੀ ਨਹੀਂ ਆਉਂਦੀ। ਔਰ ਕਈਆਂ ਲੋਕਾਂ ਦਾ ਢਿੱਡ ਇੱਦਾਂ ਹੁੰਦਾ ਜਿੱਦਾਂ ਫੁੱਟਬਾਲ ਹੋਵੇ, ਔਰ ਕਈਆਂ ਲੋਕਾਂ ਦਾ ਢਿੱਡ ਇੱਦਾਂ ਹੁੰਦਾ ਜਿੱਦਾਂ ਉਹਦੇ 'ਚ ਬੱਚਾ ਹੋਣ ਵਾਲਾ ਹੋਵੇ, ਔਰ ਕਈਆਂ ਲੋਕਾਂ ਦਾ ਢਿੱਡ ਇੱਦਾਂ ਹੁੰਦਾ ਜਿੱਦਾਂ ਆੜ੍ਹਤੀ ਦਾ ਸਿਰਹਾਣਾ ਹੋਵੇ। ਔਰ ਸਭ ਤੋਂ ਜ਼ਿਆਦਾ ਢਿੱਡ ਪਤਾ ਕਿਹਨਾਂ ਦੇ ਬਾਹਰ ਆ? ਕਿਹਨਾਂ ਦੇ ਬਾਹਰ ਆ? ਪੰਜਾਬ ਪੁਲਿਸ ਦੇ। ਓਏ ਛੋਟੂ, ਪੰਜਾਬ ਪੁਲਿਸ ਦੀ ਕੋਈ ਰੀਸ ਨਹੀਂ ਓਏ। ਚਲੋ ਇਹ ਤਾਂ ਰਹੀਆਂ ਹਾਸੇ ਦੀਆਂ ਗੱਲਾਂ, ਮਾਫ ਕਰਿਓ, ਗੁੱਸਾ ਨਾ ਕਰਿਓ, ਪਰ ਹੈ ਗੱਲਾਂ ਸੱਚੀਆਂ, ਇਹ ਤੁਹਾਨੂੰ ਪਤਾ। ਨਮਸਕਾਰ ਜੀ, ਮੇਰਾ ਨਾਮ ਡਾਕਟਰ ਰਮਨ ਅਰੋੜਾ। ਅੱਜ ਮੈਂ ਤੁਹਾਨੂੰ ਦੱਸਾਂਗਾ ਕਿ ਢਿੱਡ ਨੂੰ ਕਿੱਦਾਂ ਅੰਦਰ ਕਰ ਸਕਦੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੇਖੋ, ਜੇ ਤਾਂ ਤੁਸੀਂ ਸੱਚੀ ਢਿੱਡ ਘਟਾਉਣਾ ਚਾਹੁੰਦੇ ਹੋ ਤਾਂ ਜਿਹੜੀਆਂ ਤੁਹਾਨੂੰ ਮੈਂ ਗੱਲਾਂ ਦੱਸਾਂਗਾ ਇਹ ਮੰਨਣੀਆਂ ਪੈਣੀਆਂ, ਕਿਉਂਕਿ ਢਿੱਡ ਨੂੰ ਘਟਾਉਣ ਦੇ ਲਈ ਸਾਨੂੰ ਬਹੁਤ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਏ। ਆਪਣੀ ਜੀਭ 'ਤੇ ਵੀ ਤਾਲਾ ਲਾਉਣਾ ਪੈਂਦਾ, ਕਿਉਂਕਿ ਅਸੀਂ ਸਵਾਦਾਂ ਦੇ ਪੱਟੇ ਹੋਏ ਹਾਂ, ਅਸੀਂ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਖਾਂਦੇ ਹਾਂ। ਖਾਸ ਕਰਕੇ ਮਿੱਠਾ ਖਾਣ ਦੇ ਨਾਲ ਵੀ ਸਾਡਾ ਮੋਟਾਪਾ ਵੱਧਦਾ ਏ। ਦੂਜਾ ਕਾਰਨ ਕੀ ਹੁੰਦਾ ਕਿ ਜੋ ਅਸੀਂ ਬਾਹਰਲਾ ਖਾਣਾ ਪੀਣਾ ਖਾਂਦੇ ਹਾਂ ਜਾਂ ਘਰ ਦਾ ਖਾਂਦੇ ਹਾਂ, ਖਾ ਕੇ ਉਸੇ ਟਾਈਮ ਅਸੀਂ ਬੈੱਡ 'ਤੇ ਲੇਟ ਜਾਂਦੇ ਹਾਂ। ਜਦੋਂ ਵੀ ਕੁਛ ਅਸੀਂ ਖਾਂਦੇ ਹਾਂ, ਚਾਹੇ ਰਾਤ ਨੂੰ ਚਾਹੇ ਦਿਨੇ, ਜਦੋਂ ਵੀ ਖਾਂਦੇ ਹਾਂ, ਤਾਂ ਖਾਣਾ ਖਾਣ ਤੋਂ ਬਾਅਦ ਪੰਦਰਾਂ ਵੀਹ ਮਿੰਟ ਸਾਨੂੰ ਜ਼ਰੂਰ ਚੱਲਣਾ ਚਾਹੀਦਾ ਹੈ। ਚਾਹੇ ਗਲੀ 'ਚ ਚਲੇ ਜਾਓ, ਚਾਹੇ ਪਾਰਕ 'ਚ ਚਲੇ ਜਾਓ। ਉਹਦੇ ਨਾਲ ਕੀ ਹੁੰਦਾ ਹੈ ਕਿ ਖਾਣਾ ਹਜਮ ਹੋ ਜਾਂਦਾ, ਡਾਈਜੈਸਟ ਹੋ ਜਾਂਦਾ ਹੈ, ਔਰ ਤੁਹਾਡਾ ਢਿੱਡ ਬਾਹਰ ਆਉਣ ਤੋਂ ਇਹ ਚੀਜ਼ਾਂ ਤੁਹਾਨੂੰ ਰੋਕਦੀਆਂ, ਬਚਾ ਰੱਖਦੀਆਂ। ਔਰ ਕੀ ਹੁੰਦਾ ਕਿ ਕੁਛ ਲੋਕ ਪਾਣੀ ਬਹੁਤ ਘੱਟ ਪੀਂਦੇ ਆ। ਪਾਣੀ ਘੱਟ ਪੀਣਾ ਵੀ ਸਭ ਤੋਂ ਵੱਡਾ ਕਾਰਨ ਹੈ ਮੋਟਾਪੇ ਦਾ, ਕਿਉਂਕਿ ਜੋ ਚੀਜ਼ਾਂ ਤੁਸੀਂ ਖਾਈ ਜਾਂਦੇ ਹੋ ਉਹ ਢਿੱਡ 'ਚ ਜੰਮੀ ਜਾਂਦੀਆਂ ਔਰ ਢਿੱਡ ਬਾਹਰ ਆਈ ਜਾਂਦਾ। ਪਾਣੀ ਸਭ ਤੋਂ ਵਧੀਆ ਇੱਕ ਇੱਦਾਂ ਦੀ ਚੀਜ਼ ਹੈ ਜੋ ਮੋਟਾਪਾ ਘਟਾਉਣ ਦੇ ਵਿੱਚ ਬਹੁਤ ਹੈਲਪ ਕਰਦੀ ਹੈ। ਔਰ ਚੌਥਾ ਇੱਕ ਸਭ ਤੋਂ ਵੱਡਾ ਕਾਰਨ ਇਹ ਵੀ ਹੈ ਕਿ ਅਸੀਂ ਡਿਪਰੈਸ਼ਨ ਲੈਂਦੇ ਹਾਂ, ਅਸੀਂ ਜ਼ਿਆਦਾ ਸੋਚਦੇ ਹਾਂ, ਅਸੀਂ ਇੰਨੀਆਂ ਚੀਜ਼ਾਂ ਗਲਤ ਸੋਚਦੇ ਹਾਂ, ਕੁਛ ਸਾਡਾ ਮਾੜਾ ਹੁੰਦਾ ਨਹੀਂ, ਅਸੀਂ ਆਪਣੇ ਦਿਮਾਗ 'ਤੇ ਇੰਨਾ ਲੋਡ ਪਾਉਂਦੇ ਹਾਂ। ਡਿਪਰੈਸ਼ਨ ਵਾਲੇ ਲੋਕਾਂ ਦਾ ਵੀ ਮੋਟਾਪਾ ਵੱਧ ਜਾਂਦਾ ਹੈ, ਢਿੱਡ ਬਾਹਰ ਆ ਜਾਂਦਾ ਹੈ। ਔਰ ਇਹ ਤਿੰਨ ਚਾਰ ਹੀ ਇੱਦਾਂ ਦੇ ਮੇਜਰ ਕਾਰਨ ਹੈ, ਨੋਰਮਲ ਕਾਰਨ ਹੈ, ਜਿਨ੍ਹਾਂ ਕਰਕੇ ਸਾਡਾ ਢਿੱਡ ਬਾਹਰ ਆ ਜਾਂਦਾ ਹੈ, ਸਾਡਾ ਮੋਟਾਪਾ ਵੱਧ ਜਾਂਦਾ ਹੈ। ਅਗਰ ਤੁਸੀਂ ਸੱਚਮੁੱਚ ਚਾਹੁੰਦੇ ਹੋ ਕਿ ਤੁਹਾਡਾ ਭਾਰ ਘਟੇ, ਤੁਹਾਡਾ ਢਿੱਡ ਅੰਦਰ ਹੋਵੇ, ਤਾਂ ਆਹ ਚਾਰ ਪੰਜ ਚੀਜ਼ਾਂ ਦਾ ਜ਼ਰੂਰ ਤੁਹਾਨੂੰ ਧਿਆਨ ਰੱਖਣਾ ਪਏਗਾ। ਹੁਣ ਮੈਂ ਤੁਹਾਨੂੰ ਅੱਗੇ ਜਾ ਕੇ ਕੁਛ ਇੱਦਾਂ ਦੀਆਂ ਚੀਜ਼ਾਂ ਦੱਸਦਾ ਜੋ ਅਸੀਂ ਖਾਣੀਆਂ ਵੀ ਹੈ, ਔਰ ਇਸ ਚੀਜ਼ਾਂ ਦੇ ਨਾਲ ਤੁਸੀਂ ਘੱਟੋ ਘੱਟ ਮਹੀਨੇ 'ਚ ਜ਼ਿਆਦਾ ਨਹੀਂ ਤਾਂ ਤਿੰਨ ਤੋਂ ਚਾਰ ਕਿਲੋ ਵਜ਼ਨ ਆਸਾਨੀ ਨਾਲ ਘਟਾ ਸਕਦੇ ਹੋ। ਇੱਕ ਚੀਜ਼ ਤੁਹਾਨੂੰ ਮੈਂ ਇੱਦਾਂ ਹੀ ਦੱਸਾਂਗਾ ਜੋ ਤੁਸੀਂ ਬਾਜ਼ਾਰੋਂ ਲੈ ਕੇ ਆਉਣੀ ਆ। ਬਾਜ਼ਾਰੋਂ ਕੀ ਲੈ ਕੇ ਆਉਣਾ ਕਿ ਇੱਕ ਆਯੁਰਵੈਦਿਕ ਦੀ ਸ਼ਾਪ ਤੋਂ ਮਿਦੌਰ ਬਟੀ ਮਿਲ ਜਾਂਦੀ ਹੈ। ਇਹ ਟੈਬਲੇਟ ਇੱਕ ਸਵੇਰ, ਇੱਕ ਦੁਪਹਿਰੇ, ਇੱਕ ਸ਼ਾਮ ਨੂੰ। ਇਸ ਦਾ ਕੋਈ ਨੁਕਸਾਨ ਨਹੀਂ ਅਗਰ ਤੁਸੀਂ ਲਿਮਟ ਨਾਲ ਲਓਗੇ। ਦੌਰ ਬਟੀ ਤੁਹਾਡੇ ਵਧੇ ਹੋਏ ਢਿੱਡ ਨੂੰ, ਤੁਹਾਡੇ ਸਰੀਰ ਤੇ ਜਿਹੜੀ ਐਕਸਟਰਾ ਫੈਟ ਹੈ, ਮੋਟਾਪਾ ਆਇਆ ਏ, ਉਹਨੂੰ ਘਟਾਉਣ ਦੇ ਵਿੱਚ ਬਹੁਤ ਹੀ ਫਾਇਦੇਮੰਦ ਹੈ। ਔਰ ਦੂਸਰਾ ਕੰਮ ਕੀ ਕਰਨਾ, ਘਰ ਦੇ ਵਿੱਚ ਇੱਕ ਆਪਾਂ ਚੀਜ਼ ਤਿਆਰ ਕਰਨੀ ਹੈ। ਕੀ ਕਰਨਾ ਕਿ ਸਵੇਰ ਦੋ ਸੌ ਐਮ ਐਲ ਪਾਣੀ ਲੈ ਕੇ ਉਹਦੇ 'ਚ ਅਦਰਕ ਦੇ ਟੁਕੜੇ ਕੱਟ-ਕੱਟ ਕੇ ਪਾ ਕੇ ਔਰ ਇੱਕ ਤੋਂ ਡੇਢ ਚਮਚ ਜੀਰਾ ਪਾ ਕੇ ਇਸ ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਲਓ। ਮੱਠੀ ਮੱਠੀ ਅੱਗ 'ਤੇ ਉਬਾਲੋ, ਇੰਨੀ ਕੁ ਮੱਠੀ ਮੱਠੀ ਅੱਗ 'ਤੇ ਉਬਾਲੋ ਕਿ ਪਾਣੀ ਉਬਲ ਉਬਲ ਕੇ ਅੱਧਾ ਰਹਿ ਜੇ। ਮੰਨ ਲਓ ਕਿ ਤੁਸੀਂ ਇੱਕ ਗਲਾਸ ਪਾਇਆ ਏ, ਜਦੋਂ ਆਪਾਂ ਪੁਣੀਏ ਤੇ ਅੱਧਾ ਗਲਾਸ ਹੀ ਹੋਵੇ, ਇੰਨਾ ਕੁ ਉਹਨੂੰ ਉਬਾਲ ਲਿਓ। ਇਹਨੂੰ ਛਾਣ ਲਿਓ ਔਰ ਘੁੱਟ-ਘੁੱਟ ਕਰਕੇ ਚਾਹ ਦੀ ਤਰ੍ਹਾਂ ਇਹਨੂੰ ਪੀਣਾ ਸ਼ੁਰੂ ਕਰ ਦਿਓ। ਜਿੱਦਾਂ ਆਪਾਂ ਚਾਹ ਪੀਂਦੇ ਹਾਂ ਨਾ, ਇੱਦਾਂ ਪੀਣਾ ਹੈ। ਲਗਾਤਾਰ ਤਿੰਨ ਤੋਂ ਚਾਰ ਮਹੀਨੇ ਪੀਓ। ਇੱਕ ਮਹੀਨੇ ਬਾਅਦ ਹੀ ਤੁਹਾਨੂੰ ਪਤਾ ਲੱਗੇਗਾ, ਤੁਹਾਡੇ ਸਰੀਰ ਦੇ ਅੰਦਰ ਤੁਹਾਨੂੰ ਲੱਗੇਗਾ ਕਿ ਯਾਰ ਢਿੱਡ ਨੂੰ ਕੁਛ ਫਰਕ ਪੈਣਾ ਸ਼ੁਰੂ ਹੋ ਗਿਆ। ਔਰ ਇਹਦੇ ਨਾਲ ਪਤਾ ਕੀ ਹੈ ਕਿ ਤੁਹਾਡਾ ਹਾਜ਼ਮਾ ਵੀ ਸੈੱਟ ਹੋਏਗਾ, ਕਬਜ਼ ਦੀ ਸਮੱਸਿਆ ਵੀ ਇਹਦੇ ਨਾਲ ਸਹੀ ਹੋਏਗੀ। ਤਾਂ ਹੀ ਤੁਹਾਨੂੰ ਇੱਦਾਂ ਦੀ ਚੀਜ਼ ਦੱਸੀ ਆ ਜਿਹਦੇ ਨਾਲ ਤੁਹਾਡਾ ਢਿੱਡ ਵੀ ਅੰਦਰ ਹੋਵੇ, ਮੋਟਾਪਾ ਵੀ ਘਟੇ, ਪਰ ਤੁਹਾਡਾ ਨਾਲ ਦੀ ਨਾਲ ਹਾਜ਼ਮਾ ਤੰਦਰੁਸਤ ਹੋਵੇ, ਸਹੀ ਹੋਵੇ, ਨਾਲ ਦੀ ਨਾਲ ਚੀਜ਼ਾਂ ਖਾਓ ਔਰ ਨਾਲ ਦੀ ਨਾਲ ਡਕਾਰ ਆ ਜੇ। ਹੁਣ ਕੀ ਹੈ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਹਰ ਵਧੇ ਹੋਏ ਢਿੱਡ ਵਾਲੇ ਇਨਸਾਨ ਤੱਕ ਇਹ ਵੀਡੀਓ ਪਹੁੰਚ ਸਕੇ, ਔਰ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ।